ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਮੋਦੀ ਖਾਨੇ ਵਿੱਚ ਕੰਮ ਕਰ ਰਹੇ ਸਨ ਤਾਂ ਪਿਤਾ ਮਹਿਤਾ ਕਾਲੂ ਜੀ ਨੇ ਦੇਖਿਆ ਕਿ ਮੁੰਡਾ ਨਾਨਕ ਹੁਣ ਕੰਮ ਕਰਨ ਲੱਗ ਪਿਆ ਹੈ, ਹੁਣ ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਉਸ ਸਮੇਂ ਬਟਾਲੇ ਦਾ ਰਹਿਣ ਵਾਲਾ ਭਾਈ ਮੂਲ ਚੰਦ ਜੀ, ਜੋ ਪਟਵਾਰੀ ਸੀ, ਉਹ ਗੁਰੂ ਨਾਨਕ ਦੇਵ ਜੀ ਦੇ ਜੀਜਾ ਜੈ ਰਾਮ ਦਾ ਜਾਣੂ ਸੀ। ਉਹਨਾਂ ਦੀ ਲੜਕੀ ਬੀਬੀ ਸੁਲੱਖਣੀ ਜੀ ਬੜੀ ਸੂਝਵਾਨ ਤੇ ਸੁੰਦਰ ਸੀ। ਜੈ ਰਾਮ ਜੀ ਗੁਰੂ ਜੀ ਵਾਸਤੇ ਸੁਲੱਖਣੀ ਜੀ ਦੇ ਰਿਸ਼ਤੇ ਦੀ ਗੱਲ ਚਲਾਈ ਤਾਂ ਮੂਲ ਚੰਦ ਜੀ ਝਟਪਟ ਰਜਾਮੰਦ ਹੋ ਗਏ, ਕਿਉਂਕਿ ਮੋਦੀਖਾਨੇ ਦੇ ਇੰਚਾਰਜ ਦਾ ਰੁਤਬਾ ਚੰਗਾ ਗਿਣਿਆ ਜਾਂਦਾ ਸੀ। ਗੁਰੂ ਜੀ ਨੇ ਵੀ ਜੈ ਰਾਮ ਜੀ ਤੇ ਬੀਬੀ ਨਾਨਕੀ ਦੋਕਲੇ ਦੇ ਉਲਟ ਵਿਆਹ ਵਿੱਚ ਰੁਚੀ ਪ੍ਰਗਟ ਕੀਤੀ। ਉਹਨਾਂ ਨੇ ਮਾਤਾ ਤ੍ਰਿਪਤਾ ਜੀ ਤੇ ਪਿਤਾ ਕਾਲੂ ਜੀ ਅਤੇ ਰਾਏ ਬੁਲਾਰ ਨਾਲ ਇਸ ਰਿਸ਼ਤੇ ਬਾਰੇ ਪਹਿਲਾਂ ਹੀ ਸਲਾਹ ਕੀਤੀ। ਹੁਣ ਉਹਨਾਂ ਨੂੰ ਸੱਦੇ ਵੀ ਭੇਜ ਦਿੱਤੇ। ਇਸ ਦੇ ਨਾਲ ਕੁਝ ਰਿਸ਼ਤੇਦਾਰਾਂ ਅਤੇ ਨਾਲ ਗੁਰੂ ਜੀ ਦੇ ਕੁਝ ਖਾਸ ਮਿੱਤਰਾਂ ਨੂੰ ਸੱਦਿਆ ਗਿਆ। ਗੁਰੂ ਜੀ ਦੀ ਉਸ ਸਮੇਂ ਅਠਾਰਾਂ ਸਾਲ ਦੀ ਉਮਰ ਸੀ, ਜਦ ਚੌਵੀ ਜੇਠ ਚੌਦਾਂ ਸੌ ਸੰਤਾਲੀ ਈਸਵੀ ਨੂੰ ਉਹਨਾਂ ਦਾ ਵਿਆਹ ਹੋਇਆ। ਗੁਰੂ ਜੀ ਦੀ ਬਰਾਤ ਵਿੱਚ ਜਿੱਥੇ ਰਾਏ ਬੁਲਾਰ ਜੀ ਵਰਗੀਆਂ ਸੁਖਸਰੀਆਂ ਤਾਂ ਸ਼ਾਮਲ ਸਨ, ਉੱਥੇ ਭਗਵੇਂ ਕੱਪੜਿਆਂ ਵਾਲੇ ਸਾਧੂ ਸੰਤ ਵੀ ਸ਼ਾਮਲ ਸਨ। ਅਜਿਹੀ ਅਨੋਖੀ ਬਰਾਤ ਦੇਖ ਕੇ ਲੋਕੀ ਹੈਰਾਨ ਰਹਿ ਗਏ। ਜਿਸ ਥਾਂ ਉੱਤੇ ਬਰਾਤ ਬਿਠਾਈ ਗਈ, ਉਸ ਦੇ ਨੇੜੇ ਇੱਕ ਕੱਚੀ ਕੰਧ ਖੜ੍ਹੀ ਸੀ। ਇੱਕ ਬਿਰਧ ਇਸਤਰੀ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਵੇਖਣਾ ਕਿ ਇਹ ਦੀਵਾਰ ਕੱਚੀ ਹੈ, ਕਿਤੇ ਡਿੱਗ ਨਾ ਜਾਵੇ। ਤਦ ਨਾਨਕ ਜੀ ਨੇ ਮੂੰਹੋਂ ਵੱਲੋਂ ਸਹਿਜ ਭਾਵ ਵੱਲੋਂ ਸ਼ਬਦ ਨਿਕਲਿਆ ਕਿ ਇਹ ਦੀਵਾਰ ਕਦੇ ਵੀ ਨਹੀਂ ਗਿਰੇਗੀ। ਉਹ ਦੀਵਾਰ ਅੱਜ ਵੀ ਜਿਵੇਂ ਦੀ ਤਿਵੇਂ ਉੱਥੇ ਖੜ੍ਹੀ ਹੈ। ਇੱਥੇ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਬਣਿਆ ਹੋਇਆ ਹੈ। ਇਸ ਪ੍ਰਕਾਰ ਗੁਰੂ ਜੀ ਦਾ ਵਿਆਹ ਕਰਕੇ ਮਾਤਾ ਸੁਲੱਖਣੀ ਜੀ ਸੁਲਤਾਨਪੁਰ ਲੋਧੀ ਲੈ ਆਏ ਅਤੇ ਆਪਣਾ ਵੱਖਰਾ ਮਕਾਨ ਲੈ ਕੇ ਰਹਿਣ ਲੱਗੇ, ਜਿੱਥੇ ਕਿ ਹੁਣ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੋਇਆ ਹੈ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਮਾਤਾ ਪਿਤਾ ਕੁਝ ਦਿਨ ਰਹੇ ਅਤੇ ਤਲਵੰਡੀ ਚਲੇ ਗਏ। ਗੁਰੂ ਜੀ ਦੇ ਘਰ ਦੋ ਪੁੱਤਰਾਂ ਦਾ ਜਨਮ ਹੋਇਆ, ਇੱਕ ਬਾਬਾ ਸ਼੍ਰੀ ਚੰਦ ਜੀ ਤੇ ਦੂਜਾ ਬਾਬਾ ਲక్ష్ਮੀ ਦਾਸ ਜੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜਰੂਰ ਲਿਖੋ ਜੀ।